ਹਾਂ, ਮੈਂ ਵੀ ਐਂ ਸੋਚਦੀ ਐ, ਕੋਈ ਹੌਸਲਾ ਵੀ ਤਾਂ ਹੋਵੇ। ਐ ਵਿਚਾਰੀ ਦੀ ਜ਼ਿੰਦਗੀ ਸਾਰੀ ਕਿਵੇਂ ਕਟੂਗੀ? ਹਾਂ ਹਾਂ, ਐ ਤਾਂ ਬਹੁਤ ਲੰਬੀ ਜ਼ਿੰਦਗੀ ਪਈ ਐ। ਐ ਤਾਂ ਆਪਾਂ ਜੇ ਲੰਬੀ ਨਿਗਾਹ ਮਾਰਾਂਗੇ ਨਾ, ਹੈਂ, ਅੱਗੇ ਕਲਯੁਗ ਨੇ ਆਉਣਾ ਹੈ। ਚੱਲ ਜੇ ਕੋਈ ਧੀ ਪੁੱਤ ਹੁੰਦਾ ਫੇਰ ਵੀ ਟਾਈਮ ਟੱਪ ਜਾਂਦਾ, ਇਹ ਕੱਲੀ ਜਵਾਕੜੀ ਕਿਵੇਂ ਟਾਈਮ ਟਪਾਊ? ਨਾਲੇ ਮੇਰਾ ਕੀ ਐ, ਮੈਂ ਤਾਂ 4 ਦਿਨ ਦੀ ਪ੍ਰਾਹੁਣੀ ਐ, ਕੀ ਪਤਾ ਮੈਂ ਕਦੋਂ ਅੱਖਾਂ ਮੀਚ ਜਾਂ। ਹਾਂ, ਠੀਕ ਐ। ਤੇ ਨਾ ਐ ਤਾਂ ਮੈਂ ਕੁਝ ਦੇ ਲੈ ਕੇ, ਜਿੰਨਾ ਕੁ ਮੈਥੋਂ ਸਰੂ ਨਾ, ਓਨਾ ਕੁ ਤਾਂ ਮੈਂ ਦੇ ਲੈ ਕੇ ਤੋਰੂੰਗੀ ਹੋਈ। ਫੇਰ ਵੀ ਇਸ ਘਰ ਦੀ ਨੂੰਹ ਧੀ ਐ, ਮੈਂ ਤਾਂ ਹੁਣ ਉਹਨੂੰ ਆਪਦੀ ਧੀ ਬਣਾ ਕੇ ਤੋਰੂੰ, ਹੁਣ ਮੈਂ ਨੂੰਹ ਨਹੀਂ ਸਮਝਦੀ। ਚਲੋ ਠੀਕ ਐ, ਫਿਰ ਮੈਂ ਫੇਰ ਗੱਲ ਕਰਦੀ ਐ।
ਮਾਤਾ, ਮੈਂ ਨਾ ਹੱਥ ਬੰਨ੍ਹਦੀ ਆ ਤੇਰੇ ਮੂਹਰੇ, ਐਵੇਂ ਨਾ ਲੋਕਾਂ ਨਾਲ ਵਾਅਦੇ ਕਰੀ ਚੱਲ, ਉਹ ਐਵੇਂ ਨਾ ਲੋਕਾਂ ਨਾਲ ਗਾਂਢੀਆਂ ਸਾਂਢੀਆਂ ਲਾਈ ਚੱਲ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਤੈਨੂੰ ਆਪਦੇ ਪੁੱਤ ਦੀ ਕੋਈ ਫਿਕਰ ਨਹੀਂ, ਉਹ ਪੁੱਤ ਛੱਡ ਪੋਤੇ ਦੀ ਵੀ ਕੋਈ ਫਿਕਰ ਨਹੀਂ। ਸਾਰਾ ਦਿਨ ਤੈਨੂੰ ਉਹਦਾ ਫਿਕਰ ਰਹਿੰਦਾ ਕਲੈਣੀ ਦਾ, ਸਾਰਾ ਦਿਨ ਤੈਨੂੰ ਇਹ ਰਹਿੰਦਾ ਵੀ ਉਹਦਾ ਕੁਝ ਬਣ ਜੇ। ਮੈਂ ਪੈਰੀਂ ਹੱਥ ਲਾ ਦਿੰਨੀ ਆ, ਹੱਥ ਜੋੜਦੀ ਆ ਤੇਰੇ ਮੂਹਰੇ, ਉਹ ਕਦੇ ਸਾਡੇ ਬਾਰੇ ਵੀ ਸੋਚ ਲੈ, ਅਸੀਂ ਕਿਹੜਾ ਤੇਰੇ ਬਗਾਨੇ ਆ। ਉਹ ਚੱਲ ਮੈਂ ਤਾਂ ਤੇਰੇ ਲਈ ਬਗਾਨੀ ਆ, ਉਹ ਮੇਰਾ ਬੰਦਾ ਤਾਂ ਤੇਰਾ ਪੁੱਤ ਐ, ਉਹ ਤਾਂ ਨਹੀਂ ਤੇਰਾ ਦੁਸ਼ਮਣ। ਚੱਲ ਮੈਂ ਤਾਂ ਤੇਰੀ ਦੁਸ਼ਮਣ ਹੋ ਸਕਦੀ ਆ।
ਨੀ ਮੈਂ ਕਦੋਂ ਕਿਹਾ ਵੀ ਉਹ ਮੇਰਾ ਪੁੱਤ ਨਹੀਂ, ਉਹ ਪੋਤਾ ਨਹੀਂ, ਤੂੰ ਨੂੰਹ ਨਹੀਂ? ਨੀ ਮੈਂ ਸਭ ਕੁਝ ਜੋੜ ਜੋੜ ਕੇ ਸੋਡੇ ਵਾਸਤੇ ਹੀ ਬਣਾਇਆ। ਨਾਲੇ ਇਹਦੇ ਵਿਚਾਰੀ ਦਾ ਹੋਰ ਹੋ ਵੀ ਕੌਣ ਹੈ? ਜੇ ਆਪਾਂ ਨਹੀਂ ਕਰਾਂਗੇ ਤਾਂ ਫਿਰ ਹੋਰ ਕਰੂਗਾ ਵੀ ਕੌਣ? ਮੈਂ ਤਾਂ ਐਂ ਕਹਿਣੀ ਐ, ਸਾਰਾ ਪਰਿਵਾਰ ਕਰਕੇ ਨਾ ਇਹਨੂੰ ਤਣ ਪੱਤਣ ਲਾ ਦਈਏ ਕਿਸੇ।
ਅੱਛਾ, ਹੁਣ ਇਹਨੂੰ ਤਨ ਪੱਤਨ ਲਾਉਣਾ ਹੈ, ਹੁਣ ਇਹਦੇ ਬਾਰੇ ਸੋਚਣਾ। ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਮਾਤਾ, ਊਂ ਤਾਂ ਤੂੰ ਇੰਨੀ ਸਿਆਣੀ ਕਹਾਉਣੀ ਐ, ਪਰ ਉਦੋਂ ਤੇਰੀ ਅਕਲ ਕਿੱਥੇ ਗਈ ਸੀ ਜਦੋਂ ਤੇਰਾ ਮੁੰਡਾ ਪੂਰਾ ਹੋਇਆ ਸੀ? ਉਹ ਤੂੰ ਉਦੋਂ ਕਿਉਂ ਨਹੀਂ ਇਹਨੂੰ ਇਹਦੇ ਪੇਕੇ ਭੇਜਿਆ? ਉਸ ਟਾਈਮ ਵੀ ਤੈਨੂੰ ਪਤਾ ਸੀ ਵੀ ਇਹਦਾ ਇੱਥੇ ਹੋਰ ਕੋਈ ਨਹੀਂ ਹੈਗਾ, ਅਜੇ ਪੇਕੇ ਵਗ ਜਾਂਦੀ ਤਾਂ ਇਹਦੇ ਪੇਕੇ ਇਹਨੂੰ ਸਾਂਭ ਵੀ ਲੈਂਦੇ। ਤੇ ਹੁਣ ਤੂੰ ਇਹਨੂੰ ਵਿਆਹੁਣ ਦੀਆਂ ਗੱਲਾਂ ਕਰੀ ਜਾਂਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡਾ ਦਿਮਾਗ ਕਿੱਥੇ ਗਿਆ, ਤੁਸੀਂ ਸੋਚੀ ਕੀ ਜਾਂਦੇ ਹੋ? ਉਹ ਮਾੜਾ ਮੋਟਾ ਆਪਦੇ ਪੁੱਤ ਬਾਰੇ ਸੋਚ ਲੈ, ਹਾੜੇ ਸੋਚ ਲੈ ਆਪਦੇ ਪੁੱਤ ਬਾਰੇ, ਉਹਦੀ ਆ ਦਾੜ੍ਹੀ ਬਾਰੇ ਸੋਚ ਲੈ, ਉਹਨੂੰ ਨਿਕਲ ਲੈਣ ਦੇ ਚਾਰ ਲੋਕਾਂ ਦੇ ਅੱਗੇ, ਨਿਕਲ ਲੈਣ ਦੇ, ਕਿਉਂ ਲੋਕਾਂ ਤੋਂ ਥੂ ਥੂ ਕਰਾਉਣੀ ਐ?
ਕੀ ਗੱਲ ਹੋ ਗਈ ਹੈ? ਸਮਝ ਨਹੀਂ ਆ ਰਹੀ ਮੈਨੂੰ ਗੱਲ ਕੁਛ। ਕੀ ਖੌਰੂ ਪਾ ਰੱਖਿਆ ਤੁਸੀਂ ਨੇ ਹੁਣ?
ਖੌਰੂ ਹਜੇ ਪਿਆ ਨਹੀਂ, ਖੌਰੂ ਤਾਂ ਹੋਰ ਪਊਗਾ। ਇਹ ਘਰ ਹਜੇ ਪੱਟਣ ਦੇ ਵਿੱਚ ਬਾਕੀ ਪਿਆ। ਆ ਗੱਲ ਸੁਣ ਲਓ ਮੇਰੀ, ਇਹ ਤੇਰੀ ਮਾਤਾ ਇਹ ਲੋਕਾਂ ਨਾਲ ਸਕੀਮਾਂ ਲਾਈ ਜਾਂਦੀ ਆ, ਉਹ ਕਲੈਣੀ ਤੋਰਨ ਵਾਸਤੇ ਲੋਕਾਂ ਨੂੰ ਕਹੀ ਜਾਂਦੀ ਆ, ਕੋਈ ਗੱਲ ਨਹੀਂ, ਮੈਂ ਜਿੰਨੇ ਜੋਗੀ ਹੈਗੀ ਆ ਸਮਾਨ ਦੇ ਕੇ ਤੋਰੂੰਗੀ ਤਾਂ ਸਹੀ।
ਬੇਬੇ, ਤੈਨੂੰ ਕਿੰਨੇ ਵਾਰੀ ਕਿਹਾ ਹੈ, ਦੁਬਾਰੇ ਕਹਿ ਦੇਣਾ, ਤੂੰ ਉਹਦੀ ਸੋਚ ਨਾ ਕਰ, ਨਾ ਕਰ ਤੂੰ ਉਹਦੀ ਸੋਚ। ਉਹਨੂੰ ਆਪਦੀ ਸੋਚ ਆਪ ਹੈਗੀ, ਉਹਨੇ ਕੀ ਕਰਨਾ ਨਾ, ਉਹ ਆਪਦੇ ਬਾਰੇ ਸੋਚੀ ਬੈਠੀ ਹੈ ਸਾਰਾ ਕੁਝ।
ਮੇਰੀ ਗੱਲ ਸੁਣ ਲੈ ਪੁੱਤ, ਮੈਨੂੰ ਸਭ ਪਤਾ ਹੈ ਵੀ ਮੈਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਤੁਸੀਂ ਨਾ ਦੋਨੇ ਬਾਹਲੇ ਸਿਆਣੇ ਨਾ ਬਣਿਆ ਕਰੋ। ਤੁਹਾਡੇ ਹੱਥ ਮੁਖਤਿਆਰੀ ਕੀ ਦੇਤੀ, ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਆਪਣੀ ਮਰਜ਼ੀ ਕਰੋਗੇ।
ਕੋਈ ਨਾ ਮਾਂ, ਕੋਈ ਨਾ, ਘਬਰਾ ਨਾ, ਤੈਨੂੰ ਵੀ ਪਤਾ ਲੱਗ ਜੂਗਾ। ਬਾਹਲਾ ਟਾਈਮ ਨਹੀਂ ਪੈਂਦਾ, ਹੁਣ ਤਾਂ ਥੋੜੀ ਟਾਈਮ ਰਹਿ ਗਿਆ। ਫੇਰ ਤੂੰ ਯਾਦ ਰੱਖੇਂਗੀ ਮੈਨੂੰ, ਫੇਰ ਕਹੇਂਗੀ ਮੇਰਾ ਪੁੱਤ ਗੱਲ ਸਹੀ ਕਹਿੰਦਾ ਹੁੰਦਾ ਸੀ।
ਮੇਰੀ ਗੱਲ ਸੁਣੋ ਜੀ, ਕਾਹਤੋਂ ਸਮਝਾ ਸਮਝਾ ਕੇ ਆਪਦਾ ਦਿਮਾਗ ਖਰਾਬ ਕਰੀ ਜਾਂਦੇ ਹੋ? ਸਮਝਾਉਣ ਦਾ ਤਾਂ ਉਹ ਬੰਦੇ ਨੂੰ ਫਾਇਦਾ ਹੈ ਜਿਹਦੇ ਗੱਲ ਦਿਮਾਗ 'ਚ ਪਵੇ। ਇਹਨਾਂ ਦੇ ਤਾਂ ਜੂੰ ਨਹੀਂ ਰੜਕਦੀ, ਫਿਰ ਇਹਨਾਂ ਤੇ ਕਾਹਤੋਂ ਮੱਥਾ ਮਾਰਦੇ ਹੋ? ਜੇ ਤਾਂ ਤੁਹਾਡੀ ਸੁਣਦੇ ਹੋਣ ਫਿਰ ਤਾਂ ਚਾਹੇ ਤੁਸੀਂ ਘੰਟਾ ਖੜ ਕੇ ਇੱਥੇ ਸਮਝਾ ਲਓ, ਜਦੋਂ ਕੋਈ ਸੁਣਦਾ ਹੀ ਨਹੀਂ ਫਿਰ ਤਾਂ 2 ਮਿੰਟ ਵੀ ਖੜਨ ਦਾ ਫਾਇਦਾ ਨਹੀਂ। ਐ ਕਰੋ, ਚਲੋ ਚਲੋ ਚਲੋ।
ਚੱਲ।
ਚੱਲ ਚੱਲ, ਏਸੀ ਦੀ ਸੁਣ, ਇਹੀ ਬਾਹਲੀ ਸਿਆਣੀ ਹੈ। ਹੁਣ ਤਾਂ ਘਰ 'ਚ ਮਾਂ ਵੀ ਬੌਲੀ ਐ, ਭਰਜਾਈ ਵੀ ਬੌਲੀ ਐ। ਹੁਣ ਤਾਂ ਏਸੀ ਦੀ ਸੁਣਿਆ ਕਰ, ਇਹੀ ਤੈਨੂੰ ਚੰਗੀਆਂ ਮੱਤਾਂ ਦੇਊ, ਇਹੀ ਤੈਨੂੰ ਚੰਗੀਆਂ ਪਾੜਤਾਂ ਪੜਾਊ। ਮੈਂ ਤਾਂ ਐਵੇਂ ਤੀ ਬਸ ਆਹ ਘਰ ਬੰਨਣ ਵਾਲੀ, ਆਹ ਕੋਠੀਆਂ ਬਣਾਤੀਆਂ, ਚੰਗਾ ਵਿਆਹ ਕਰਤਾ, ਸੰਗਾ ਸਭ ਕੁਝ ਕਰਤਾ, ਪਰ ਹੁਣ ਮੈਂ ਬੌਲੀ ਐ, ਹੁਣ ਤਾਂ ਮੈਂ ਬੌਲੀ ਦਿਖਣ ਲੱਗ ਗਈ। ਚੱਲ ਪੁੱਤ, ਤੇਰੀ ਮਰਜ਼ੀ ਐ, ਤੁਸੀਂ ਹੱਸੋ ਵਸੋ ਆਪਦੇ ਘਰੇ, ਮੇਰਾ ਕੀ ਐ? ਮੈਂ ਤਾਂ ਖਬਰ ਨਹੀਂ ਇੱਕ ਚੁੰਨੀ ਪਾੜੂ, ਖਬਰ ਨਹੀਂ ਨਾ।
ਕੀ ਸੋਚੀ ਜਾਂਦੇ ਹੋ ਹੁਣ?
ਕੁਛ ਨਹੀਂ, ਬਸ ਸੋਚਣ 'ਚ ਲੱਗ ਰਿਹਾ ਸੀ ਕੋਈ ਗੱਲ, ਹੋਰ ਤਾਂ ਕੀ ਸੋਚਣਾ।
ਜੇ ਕੁਛ ਨਹੀਂ ਸੋਚਦੇ ਨਾ ਤਾਂ ਮੈਨੂੰ ਤੁਸੀਂ ਐਂ ਦੱਸੋ ਵੀ ਅਮਨ ਨਾਲ ਤੁਹਾਡੀ ਗੱਲ ਹੋ ਗਈ, ਕੀ ਕਹਿੰਦਾ ਉਹ?
ਉਹਨੇ ਕੀ ਕਹਿਣਾ ਹੈ, ਉਹਦਾ ਬਹੁਤ ਹੁਸ਼ਿਆਰ ਬੰਦਾ ਹੈ, ਬਹੁਤ ਜ਼ਿਆਦੇ। ਉਹੀ ਦੇਖਣ ਨੂੰ ਮਿੰਨਾ ਜਿਹਾ ਲੱਗਦਾ ਉਹ, ਦੇਖਣ ਨੂੰ ਲੱਗਦਾ ਵੀ ਇਹ ਤਾਂ ਸਾਊ ਜਿਹਾ ਮੁੰਡਾ। ਉਹਦਾ ਪਤਾ ਕਿੰਨਾ ਹੁਸ਼ਿਆਰ ਹੈ।
ਹਾਂ।
ਕਸਰ ਐਂ ਦਾ ਹੁੰਦਾ, ਕਸਰ ਇਹਨੇ ਕੱਢਤੀ ਹੋਣੀ, ਇਹਨੇ ਹੁਸ਼ਿਆਰ ਕਰਤਾ ਹੋਣਾ। ਹੁਣ ਤਾਂ ਮਾਂ ਦੇ ਸ਼ੇਰ ਨੇ ਪੱਲਾ ਨਹੀਂ ਫੜਾਇਆ, ਕੋਈ ਗੱਲ ਵੀ ਨਹੀਂ ਦੱਸੀ, ਸਿੱਧੀ ਗੱਲੇ ਨਹੀਂ ਕਰੀ ਮੇਰੇ ਨਾਲ ਕੋਈ, ਸਿੱਧੇ ਰਾਹ ਹੀ ਨਹੀਂ ਆਇਆ, ਹੋਰੇ ਬਿੰਗ ਬਲਾਵੇਂ ਗੱਲਾਂ ਕਰੀ ਗਿਆ, ਨਾ ਬਾਈ ਨਾ ਬਾਈ।
ਇਹਦਾ ਮਤਲਬ ਆਪਣੇ ਵਾਲੀ ਦਾ ਪੂਰਾ ਸਿਖਾਇਆ ਹੋਇਆ, ਆਪਣੇ ਵਾਲੀ ਦਾ ਪੂਰਾ ਪੜਾਇਆ ਹੋਇਆ।
ਹੂੰ।
ਆ ਚੱਲ ਕੋਈ ਗੱਲ ਨਹੀਂ ਜੀ, ਤੁਸੀਂ ਫਿਕਰ ਕਾਹਤੇ ਕਰਦੇ ਆ? ਅੱਧਾ ਕੁ ਕੰਮ ਹੋ ਗਿਆ ਤੇ ਅੱਧਾ ਆਪਾਂ ਕਰ ਲਾਂਗੇ, ਬਸ ਸਮਾਂ ਲੱਗਣ ਦੀ ਦੇਰ ਹੈ।
ਤੈਨੂੰ ਕੀ ਲੱਗਦਾ ਹੈ ਵੀ ਜਿਹੜਾ ਆਪਾਂ ਇਹ ਵਿੱਢ ਵਿੱਢਿਆ ਹੈ, ਆਪਣੇ ਵਾਲਾ ਕੰਮ ਸਿਰੇ ਚੜ ਜੂਗਾ?
ਲੈ, ਆਹ ਕਿਹੜੀਆਂ ਗੱਲਾਂ ਕਰਤੀਆਂ ਤੁਸੀਂ? ਉਹ ਕੰਮ ਸਿਰੇ ਕਿਉਂ ਨਹੀਂ ਚੜੂਗਾ? ਕੰਮ ਤਾਂ ਸਮਝ ਲਓ ਸਿਰੇ ਚੜ੍ਹਿਆ ਹੀ ਪਿਆਗਾ ਹੈ। ਮੈਂ ਪਹਿਲਾਂ ਵੀ ਕਿਹਾ ਅੱਧਾ ਕੁ ਕੰਮ ਹੋ ਗਿਆ, ਅੱਧਾ ਕੁ ਰਹਿ ਗਿਆ, ਬਸ ਮਾੜਾ ਜਿਹਾ ਸਮਾਂ ਲੱਗਣ ਦੋ, ਉਹ ਵੀ ਪੂਰਾ ਕਰ ਦੇਣਾ। ਉਹ ਸਾਰੀ ਗੇਮ ਆਪਣੇ ਹੱਥ 'ਚ ਆ, ਬਸ ਤੁਸੀਂ ਫਿਕਰ ਨਾ ਕਰੋ।
ਬਸ ਠੀਕ ਹੈ, ਫਿਰ ਇਹਦਾ ਕਰਦੇ ਆ ਫਿਰ ਆਪਾਂ ਪੱਕਾ ਹੱਲ। ਤੂੰ ਇੱਕ ਕੰਮ ਕਰੀਂ, ਇਹਦੇ ਤੇ ਧਿਆਨ ਰੱਖੀਂ, ਕਿਤੇ ਆਵੇ ਜਾਵੇ ਨਾ।
ਤੁਸੀਂ ਫਿਕਰ ਕਾਹਤੋਂ ਕਰਦੇ ਹੋ? ਅੱਜ ਜਿਵੇਂ ਆਪਾਂ ਸੋਚਿਆ ਨਾ, ਕੰਮ ਤਾਂ ਉਵੇਂ ਹੀ ਹੋਊਗਾ।
ਹੂੰ।
ਤੇ ਰਹੀ ਗੱਲ ਇਹਦੀ, ਇਹ ਮੇਰੀ ਅੱਖ ਥੱਲੇ ਆ, ਇਹ ਕਿਤੇ ਜਾ ਨਹੀਂ ਸਕਦੀ। ਨਾਲੇ ਤੁਹਾਨੂੰ ਪਤਾ ਹੀ ਆ, ਅੱਖ ਮੇਰੀ ਬਾਜ ਵਰਗੀ ਆ ਤੇ ਨਿਮਰਤਾ ਸਾਧ ਵਰਗੀ। ਮੈਂ ਤਾਂ ਜਦੋਂ ਮਰਜ਼ੀ ਹੱਸ ਕੇ ਪੁੱਛ ਲਾਂ, ਤੂੰ ਕਿੱਥੇ ਚੱਲੀ ਆ ਭੈਣੇ?
ਚੱਲ ਕੋਈ ਗੱਲ ਨਹੀਂ, ਹੁਣ ਤਾਂ ਫਿਰ ਆਪਾਂ ਇਹ ਜੰਗ ਜਿੱਤੀ ਪਿਆ। ਦੇਖਦੀ ਜਾ, ਇਹ ਸ਼ਹਿਰ ਕਹਾਉਂਦੀ ਆ ਨਾ, ਆਪਾਂ ਵੀ ਸ਼ਹਿਰੀ ਚ ਆਪਾਂ ਵੀ ਘੱਟ ਨਹੀਂ।
ਘੱਟ ਆਪਾਂ ਵੀ ਨਹੀਂ।
ਚੱਲ ਮੈਂ ਆਉਣਾ ਮਾੜਾ ਜਿਹਾ ਪਿੰਡ ਚ ਜਾਇਆ ਮੈਂ, ਕੰਮ ਹੈ ਮੈਨੂੰ।
ਬਹਿ ਜਾਓ ਬਹਿ ਜਾਓ, ਆ ਚਾਹ ਬਣੀ ਪਈ ਆ, ਚਾਹ ਪੀ ਕੇ ਜਾਇਓ। ਆ ਫੇਰ ਠੰਡੀ ਹੋ ਜੂਗੀ, ਤੁਹਾਡਾ ਤਾਂ ਕੰਮ ਹੀ ਨਹੀਂ ਨਿਬੜਦੇ ਹੈਗੇ, ਫੇਰ ਕਹਿ ਦਿੰਦੀ ਆ ਰੋਟੀ ਪਾਣੀ ਠੰਡਾ ਹੋ ਜਾਊ ਤਾਂ।
ਉਹ ਬਲਬੀਰੋ, ਹਿੱਲਣ ਵੀ ਦੇ ਦਿਆ ਕਰੋ ਆਪਦੇ ਲਵੋਂ, ਜਦੋਂ ਮਰਜ਼ੀ ਦੇਖ ਬਲਬੀਰੋ ਬਸ ਨਾ ਬੈਠੋ ਜੀ ਬੈਠੋ ਜੀ, ਪਤਾ ਨਹੀਂ ਮਨ ਦੇ ਵਿੱਚ ਕੀ ਚੱਲਦਾ ਰਹਿੰਦਾ ਇਹਦੇ। ਉਹ ਲਿਆ ਚਾਹ ਕੇਰਾਂ ਫਿਰ ਵਧੀਆ ਜੀ ਬਣਾ ਕੇ ਕੰਡੇ ਜਿਹੀ ਵਾਲੀ।
ਲੈ, ਦੁੱਧ ਨੂੰ ਤਾਂ ਉਬਾਲੀ ਆ ਗਈ ਤੇ ਬਾਕੀ ਵੀ ਕੰਮ ਧੰਦੇ ਮੈਂ ਨਿਬੇੜਤੇ। ਇਹ ਤਾਂ ਸ਼ੁਕਰ ਆ ਮੈਂ ਟਾਈਮ ਨਾਲ ਉੱਠ ਖੜਦੀ ਆ। ਮੈਨੂੰ ਤਾਂ ਐਂ ਹੁੰਦਾ ਚੱਲ ਜਲਦੀ ਉੱਠ ਕੇ ਨਾ ਕੰਮ ਧੰਦੇ ਨਿਬੇੜ ਕੇ ਪੜ੍ਹ ਲੂੰਗੀ, ਪਰ ਆ ਦੀਦੀ ਆ ਕੋਈ ਨਾ ਕੋਈ ਬਹਾਨਾ ਲਾ ਕੇ ਨਾ ਮੇਰੇ ਮੂਹਰੇ ਨਵੇਂ ਤੋਂ ਨਵਾਂ ਕੰਮ ਲਿਆ ਕੇ ਖੜਾ ਕਰ ਦਿੰਦੀ ਆ ਵੀ ਹਾਂ ਇਹ ਪੜ੍ਹ ਨਾ ਸਕੇ। ਪਰ ਕੋਈ ਨਹੀਂ, ਪੜ੍ਹਾਈ ਨੂੰ ਤਾਂ ਮੈਨੂੰ ਟਾਈਮ ਨਾ ਕੱਢਣਾ ਹੀ ਪੈਣਾ, ਨਹੀਂ ਫਿਰ ਮੇਰਾ ਫਾਇਦਾ ਕੀ ਆ? ਇਹਨਾਂ ਦੀਆਂ ਇੰਨਾਂ ਗੱਲਾਂ ਵੀ ਸੁਣੀਆਂ ਨੇਗੀਆਂ ਮੈਂ ਵੀ ਹਾਂ ਮੈਂ ਪੜ੍ਹਨਾ ਪੜ੍ਹਨਾ। ਚਲ ਕੋਈ ਨਹੀਂ, ਹੁਣ ਐ ਕਰਦੀ ਆ, ਜਾਨੂੰ ਦੁੱਧ ਠੰਡਾ ਹੋ ਜਾਊਗਾ, ਬਾਅਦ ਚ ਇਹਨੂੰ ਕਾਸੇ ਭਾਂਡੇ 'ਚ ਕੱਢ ਕੇ ਫਰਿੱਜ 'ਚ ਲਾ ਦੂੰਗੀ। ਓਨੇ ਮੈਂ ਘੰਟਾ ਕੁ ਪੜ੍ਹਾਈ ਤੇ ਲਾ ਲੈਂਦੀ ਆ।